ਠੀਕ 2 ਸਾਲਾਂ ਬਾਅਦ ਇੱਕ ਵਾਰੀ ਫਿਰ ਪਿੰਡ ਮੂਸਾ ਦੇ ਵਿੱਚ ਸ਼ੁਭਦੀਪ ਦੀ ਜਿਹੜੀ ਬਰਸੀ ਆ ਉਹ ਮਨਾਈ ਜਾ ਰਹੀ ਹੈ ਤੇ ਫਿਲਹਾਲ ਅਸੀਂ ਇਸ ਵਕਤ ਘਰ ਦੇ ਬਾਹਰ ਖੜੇ ਹਾਂ। ਪਰਿਵਾਰ ਵੱਲੋਂ ਇਹ ਅਪੀਲ ਕੀਤੀ ਗਈ ਸੀ ਕਿ ਪਿੰਡ ਮੂਸਾ ਦੇ ਹੀ ਗੁਰੂ ਘਰ ਦੇ ਵਿੱਚ ਇੱਕ ਪਿੰਡ ਪੱਧਰ ਦੇ ਉੱਤੇ ਜਿਹੜਾ ਇੱਕ ਸਮਾਗਮ ਰੱਖਿਆ ਗਿਆ ਹੈ। ਜਦੋਂ ਅਸੀਂ ਪਹਿਲੀ ਬਰਸੀ ਦੇਖੀ ਤਾਂ ਉਸ ਦੇ ਵਿੱਚ ਦੇਖਿਆ ਸੀਗਾ ਕਿ ਭਾਰੀ ਗਿਣਤੀ ਦੇ ਵਿੱਚ ਜਿਹੜਾ ਇਕੱਠ ਹੋਇਆ ਸੀ, ਜਿਸ ਦੇ ਵਿੱਚ ਬਹੁਤ ਸਾਰੇ ਗਾਇਕ ਜਿਹੜੇ ਆ ਉਹ ਸ਼ੁਭਦੀਪ ਦੀ ਪਹਿਲੀ ਬਰਸੀ ਦੇ ਉੱਤੇ ਪਹੁੰਚੇ ਸਨ ਤੇ ਇਸ ਦੇ ਨਾਲ ਨਾਲ ਬਹੁਤ ਸਾਰੇ ਪੋਲੀਟੀਸ਼ੀਅਨਸ ਜਿਹੜੇ ਉਹਨਾਂ ਨੇ ਵੀ ਇਸ ਪਹਿਲੀ ਬਰਸੀ ਦੇ ਵਿੱਚ ਸ਼ਿਰਕਤ ਕੀਤੀ ਸੀ। ਤਾਂ ਇਸ ਵਕਤ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਪਰਿਵਾਰ ਵੱਲੋਂ ਅਪੀਲ ਕੀਤੀ ਗਈ ਕਿ ਜਿੱਥੇ-ਜਿੱਥੇ ਪਿੰਡ ਨੇ ਉੱਥੇ-ਉੱਥੇ ਸਿੱਧੂ ਦੀ ਯਾਦ ਦੇ ਵਿੱਚ ਜਿਹੜੀ ਅਰਦਾਸ ਆ ਜਿਹੜੀ ਉਹ ਕਰਵਾਈ ਜਾਵੇ। ਮਨਪ੍ਰੀਤ, ਦੇਖੋ, ਇੱਕ ਵਾਰੀ ਫਿਰ ਉਹੀ ਦਿਨ ਆ ਜਿਹੜਾ ਉਹ ਆਇਆ ਜਿਸ ਦਿਨ ਮਰਹੂਮ ਗਾਇਕ ਸ਼ੁਭਦੀਪ ਸਿੰਘ ਉਰਫ ਸਿੱਧੂ ਮੂਸੇਵਾਲਾ ਇਸ ਸੰਸਾਰ ਨੂੰ ਜਿਹੜਾ ਉਹ ਸਰੀਰਕ ਪੱਖੋਂ ਜਿਹੜਾ ਉਹ ਅਲਵਿਦਾ ਆਖ ਗਿਆ ਸੀ। ਠੀਕ 2 ਸਾਲਾਂ ਬਾਅਦ ਇੱਕ ਵਾਰੀ ਫਿਰ ਪਿੰਡ ਮੂਸਾ ਦੇ ਵਿੱਚ ਸ਼ੁਭਦੀਪ ਦੀ ਜਿਹੜੀ ਬਰਸੀ ਆ ਉਹ ਮਨਾਈ ਜਾ ਰਹੀ ਹੈ ਤੇ ਫਿਲਹਾਲ ਅਸੀਂ ਇਸ ਵਕਤ ਘਰ ਦੇ ਬਾਹਰ ਖੜੇ ਹਾਂ, ਕਿਉਂਕਿ ਘਰ ਦੇ ਬਾਹਰ ਜਿਹੜੇ ਲੋਕਾਂ ਦਾ ਇਕੱਤਰਤਾ ਜਿਹੜੀ ਆ ਉਹ ਹਾਲਾਂਕਿ ਇੰਨੀ ਗਿਣਤੀ ਵਿੱਚ ਨਹੀਂ ਸ਼ੁਰੂ ਹੋਈ ਹੈਗੀ ਹੋਣੀ, ਕਿਉਂਕਿ ਪਰਿਵਾਰ ਵੱਲੋਂ ਇਹ ਅਪੀਲ ਕੀਤੀ ਗਈ ਸੀ ਕਿ ਪਿੰਡ ਮੂਸਾ ਦੇ ਹੀ ਗੁਰੂ ਘਰ ਦੇ ਵਿੱਚ ਇੱਕ ਪਿੰਡ ਪੱਧਰ ਦੇ ਉੱਤੇ ਜਿਹੜਾ ਇੱਕ ਸਮਾਗਮ ਰੱਖਿਆ ਗਿਆ, ਕਿਉਂਕਿ ਚੋਣਾਂ ਦੇ ਮੱਦੇਨਜ਼ਰ ਰੱਖਦੇ ਹੋਏ ਉਹ ਨਹੀਂ ਚਾਹੁੰਦੇ ਸਨ ਕਿ ਇੱਕ ਇਹ ਬਰਸੀ ਹੈ ਜਿਹੜੀ ਉਹ ਇੱਕ ਰੈਲੀ ਦਾ ਰੂਪ ਲੈ ਲਵੇ, ਜਿਸ ਤੋਂ ਬਾਅਦ ਦੇ ਵਿੱਚ ਪਿੰਡ ਪੱਧਰ ਦੇ ਉੱਤੇ ਹੀ ਜਿਹੜਾ 60 ਤੋਂ 70 ਬੰਦਿਆਂ ਦਾ ਇਕੱਠ ਦੇ ਤੌਰ ਦੇ ਉੱਤੇ ਰੱਖਿਆ ਗਿਆ ਹੈ। ਤੇ ਈਵਨ ਜਦੋਂ ਅਸੀਂ ਪਹਿਲੀ ਬਰਸੀ ਦੇਖੀ ਤਾਂ ਉਸ ਦੇ ਵਿੱਚ ਦੇਖਿਆ ਸੀਗਾ ਕਿ ਭਾਰੀ ਗਿਣਤੀ ਦੇ ਵਿੱਚ ਜਿਹੜਾ ਇਕੱਠ ਹੋਇਆ ਸੀ, ਜਿਸ ਦੇ ਵਿੱਚ ਬਹੁਤ ਸਾਰੇ ਗਾਇਕ ਜਿਹੜੇ ਆ ਉਹ ਸ਼ੁਭਦੀਪ ਦੀ ਪਹਿਲੀ ਬਰਸੀ ਦੇ ਉੱਤੇ ਪਹੁੰਚੇ ਸਨ ਤੇ ਇਸ ਦੇ ਨਾਲ ਨਾਲ ਬਹੁਤ ਸਾਰੇ ਪੋਲੀਟੀਸ਼ੀਅਨਸ ਜਿਹੜੇ ਉਹਨਾਂ ਨੇ ਵੀ ਇਸ ਪਹਿਲੀ ਬਰਸੀ ਦੇ ਵਿੱਚ ਸ਼ਿਰਕਤ ਕੀਤੀ ਸੀ। ਤਾਂ ਇਸ ਵਕਤ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਪਰਿਵਾਰ ਵੱਲੋਂ ਅਪੀਲ ਕੀਤੀ ਗਈ ਕਿ ਜਿੱਥੇ-ਜਿੱਥੇ ਪਿੰਡ ਨੇ ਉੱਥੇ-ਉੱਥੇ ਸਿੱਧੂ ਦੀ ਯਾਦ ਦੇ ਵਿੱਚ ਜਿਹੜੀ ਅਰਦਾਸ ਆ ਜਿਹੜੀ ਉਹ ਕਰਵਾਈ ਜਾਵੇ ਅਤੇ ਪਿੰਡ ਪੱਧਰ ਦੇ ਉੱਤੇ ਸਮਾਗਮ ਹੈ ਜਿਹੜਾ ਹਾਲਾਂਕਿ ਉਹ ਰੱਖਿਆ ਗਿਆ ਹੈ। ਤੇ ਹਲੇ ਵੀ 2 ਸਾਲ ਬੀਤ ਜਾਣ ਦੇ ਬਾਵਜੂਦ ਵੀ ਪਰਿਵਾਰ ਹੈ ਜਿਹੜਾ ਉਹ ਸਿੱਧੂ ਮੂਸੇਵਾਲਾ ਦੇ ਕਤਲ ਨੂੰ ਲੈ ਕੇ ਜਿਹੜਾ ਜਸਟਿਸ ਮੰਗਦਾ ਹੋਇਆ ਜਿਹੜਾ ਉਹ ਨਜ਼ਰ ਆ ਰਿਹਾ। ਹਾਲਾਂਕਿ ਸ਼ੁਭਦੀਪ ਦਾ ਛੋਟਾ ਭਰਾ ਜਦੋਂ ਆਇਆ ਸੀ ਇਸ ਘਰ ਦੇ ਵਿੱਚ ਤਾਂ ਥੋੜਾ ਜਿਹਾ ਖੁਸ਼ੀਆਂ ਵਾਪਸ ਪਰਤੀਆਂ ਸਨ, ਲੇਕਿਨ ਅੱਜ ਫੇਰ ਉਹ ਦਿਨ ਆਇਆ ਜਿਸ ਦਿਨ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਨੂੰ ਜਵਾਹਰਕੇ ਦੇ ਵਿੱਚ ਤਕਰੀਬਨ ਸ਼ਾਮ ਦੇ 5:30 ਵਜੇ 2 ਸਾਲ ਪਹਿਲਾਂ ਜਿਹੜੀਆਂ ਗੋਲੀਆਂ ਮਾਰ ਕੇ ਜਿਹੜਾ ਉਸ ਦਾ ਕਤਲ ਕਰ ਦਿੱਤਾ ਗਿਆ ਸੀਗਾ, ਜਿਸ ਤੋਂ ਬਾਅਦ ਦੇ ਵਿੱਚ ਪਰਿਵਾਰ ਲਗਾਤਾਰ 2 ਸਾਲਾਂ ਤੋਂ ਇਹੀ ਮੰਗ ਕਰ ਰਿਹਾ ਕਿ ਜਲਦ ਤੋਂ ਜਲਦ ਜਿਹੜਾ ਸਿੱਧੂ ਮੂਸੇਵਾਲਾ ਨੂੰ ਜਿਹੜਾ ਉਹ ਇਨਸਾਫ ਹੈ ਜਿਹੜਾ ਉਹ ਦਿੱਤਾ ਜਾਵੇ, ਸ਼ੁਭਦੀਪ ਨੂੰ ਇਨਸਾਫ ਦਿੱਤਾ ਜਾਵੇ। ਅਤੇ ਇਸ ਨੂੰ ਲੈ ਕੇ ਪਰਿਵਾਰ ਦੀ ਇਹ ਵੀ ਮੰਗ ਰਹੀ ਹੈ ਹਮੇਸ਼ਾ ਹੀ, ਜਿਸ ਦੇ ਕਾਰਨਾਂ ਕਾਰਨ ਹਰ ਐਤਵਾਰ ਨੂੰ ਪਰਿਵਾਰ ਹੈ ਜਿਹੜਾ ਉਹ ਲੋਕਾਂ ਨੂੰ ਮਿਲਦਾ ਹੈ ਤੇ ਸਪੀਚ ਦਿੰਦਾ ਹੈ, ਜਿਸ ਦੇ ਵਿੱਚ ਹਰ ਵਾਰ ਉਹਨਾਂ ਦਾ ਇਹੀ ਕਹਿਣਾ ਹੁੰਦਾ ਹੈ ਕਿ ਜਲਦ ਤੋਂ ਜਲਦ ਇਨਸਾਫ ਹੈ ਜਿਹੜਾ ਉਹ ਸ਼ੁਭਦੀਪ ਨੂੰ ਜਿਹੜਾ ਉਹ ਮਿਲਣਾ ਚਾਹੀਦਾ ਹੈ। ਠੀਕ 2 ਸਾਲਾਂ ਬਾਅਦ ਇੱਕ ਵਾਰੀ ਫਿਰ ਪਿੰਡ ਮੂਸਾ ਦੇ ਵਿੱਚ ਸ਼ੁਭਦੀਪ ਦੀ ਜਿਹੜੀ ਬਰਸੀ ਆ ਉਹ ਮਨਾਈ ਜਾ ਰਹੀ ਹੈ ਤੇ ਫਿਲਹਾਲ ਅਸੀਂ ਇਸ ਵਕਤ ਘਰ ਦੇ ਬਾਹਰ ਖੜੇ ਹਾਂ। ਪਰਿਵਾਰ ਵੱਲੋਂ ਇਹ ਅਪੀਲ ਕੀਤੀ ਗਈ ਸੀ ਕਿ ਪਿੰਡ ਮੂਸਾ ਦੇ ਹੀ ਗੁਰੂ ਘਰ ਦੇ ਵਿੱਚ ਇੱਕ ਪਿੰਡ ਪੱਧਰ ਦੇ ਉੱਤੇ ਜਿਹੜਾ ਇੱਕ ਸਮਾਗਮ ਰੱਖਿਆ ਗਿਆ ਹੈ।
ਜਦੋਂ ਅਸੀਂ ਪਹਿਲੀ ਬਰਸੀ ਦੇਖੀ ਤਾਂ ਉਸ ਦੇ ਵਿੱਚ ਦੇਖਿਆ ਸੀਗਾ ਕਿ ਭਾਰੀ ਗਿਣਤੀ ਦੇ ਵਿੱਚ ਜਿਹੜਾ ਇਕੱਠ ਹੋਇਆ ਸੀ, ਜਿਸ ਦੇ ਵਿੱਚ ਬਹੁਤ ਸਾਰੇ ਗਾਇਕ ਜਿਹੜੇ ਆ ਉਹ ਸ਼ੁਭਦੀਪ ਦੀ ਪਹਿਲੀ ਬਰਸੀ ਦੇ ਉੱਤੇ ਪਹੁੰਚੇ ਸਨ ਤੇ ਇਸ ਦੇ ਨਾਲ ਨਾਲ ਬਹੁਤ ਸਾਰੇ ਪੋਲੀਟੀਸ਼ੀਅਨਸ ਜਿਹੜੇ ਉਹਨਾਂ ਨੇ ਵੀ ਇਸ ਪਹਿਲੀ ਬਰਸੀ ਦੇ ਵਿੱਚ ਸ਼ਿਰਕਤ ਕੀਤੀ ਸੀ। ਤਾਂ ਇਸ ਵਕਤ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਪਰਿਵਾਰ ਵੱਲੋਂ ਅਪੀਲ ਕੀਤੀ ਗਈ ਕਿ ਜਿੱਥੇ-ਜਿੱਥੇ ਪਿੰਡ ਨੇ ਉੱਥੇ-ਉੱਥੇ ਸਿੱਧੂ ਦੀ ਯਾਦ ਦੇ ਵਿੱਚ ਜਿਹੜੀ ਅਰਦਾਸ ਆ ਜਿਹੜੀ ਉਹ ਕਰਵਾਈ ਜਾਵੇ। ਮਨਪ੍ਰੀਤ, ਦੇਖੋ, ਇੱਕ ਵਾਰੀ ਫਿਰ ਉਹੀ ਦਿਨ ਆ ਜਿਹੜਾ ਉਹ ਆਇਆ ਜਿਸ ਦਿਨ ਮਰਹੂਮ ਗਾਇਕ ਸ਼ੁਭਦੀਪ ਸਿੰਘ ਉਰਫ ਸਿੱਧੂ ਮੂਸੇਵਾਲਾ ਇਸ ਸੰਸਾਰ ਨੂੰ ਜਿਹੜਾ ਉਹ ਸਰੀਰਕ ਪੱਖੋਂ ਜਿਹੜਾ ਉਹ ਅਲਵਿਦਾ ਆਖ ਗਿਆ ਸੀ। ਠੀਕ 2 ਸਾਲਾਂ ਬਾਅਦ ਇੱਕ ਵਾਰੀ ਫਿਰ ਪਿੰਡ ਮੂਸਾ ਦੇ ਵਿੱਚ ਸ਼ੁਭਦੀਪ ਦੀ ਜਿਹੜੀ ਬਰਸੀ ਆ ਉਹ ਮਨਾਈ ਜਾ ਰਹੀ ਹੈ ਤੇ ਫਿਲਹਾਲ ਅਸੀਂ ਇਸ ਵਕਤ ਘਰ ਦੇ ਬਾਹਰ ਖੜੇ ਹਾਂ, ਕਿਉਂਕਿ ਘਰ ਦੇ ਬਾਹਰ ਜਿਹੜੇ ਲੋਕਾਂ ਦਾ ਇਕੱਤਰਤਾ ਜਿਹੜੀ ਆ ਉਹ ਹਾਲਾਂਕਿ ਇੰਨੀ ਗਿਣਤੀ ਵਿੱਚ ਨਹੀਂ ਸ਼ੁਰੂ ਹੋਈ ਹੈਗੀ ਹੋਣੀ, ਕਿਉਂਕਿ ਪਰਿਵਾਰ ਵੱਲੋਂ ਇਹ ਅਪੀਲ ਕੀਤੀ ਗਈ ਸੀ ਕਿ ਪਿੰਡ ਮੂਸਾ ਦੇ ਹੀ ਗੁਰੂ ਘਰ ਦੇ ਵਿੱਚ ਇੱਕ ਪਿੰਡ ਪੱਧਰ ਦੇ ਉੱਤੇ ਜਿਹੜਾ ਇੱਕ ਸਮਾਗਮ ਰੱਖਿਆ ਗਿਆ, ਕਿਉਂਕਿ ਚੋਣਾਂ ਦੇ ਮੱਦੇਨਜ਼ਰ ਰੱਖਦੇ ਹੋਏ ਉਹ ਨਹੀਂ ਚਾਹੁੰਦੇ ਸਨ ਕਿ ਇੱਕ ਇਹ ਬਰਸੀ ਹੈ ਜਿਹੜੀ ਉਹ ਇੱਕ ਰੈਲੀ ਦਾ ਰੂਪ ਲੈ ਲਵੇ, ਜਿਸ ਤੋਂ ਬਾਅਦ ਦੇ ਵਿੱਚ ਪਿੰਡ ਪੱਧਰ ਦੇ ਉੱਤੇ ਹੀ ਜਿਹੜਾ 60 ਤੋਂ 70 ਬੰਦਿਆਂ ਦਾ ਇਕੱਠ ਦੇ ਤੌਰ ਦੇ ਉੱਤੇ ਰੱਖਿਆ ਗਿਆ ਹੈ। ਤੇ ਈਵਨ ਜਦੋਂ ਅਸੀਂ ਪਹਿਲੀ ਬਰਸੀ ਦੇਖੀ ਤਾਂ ਉਸ ਦੇ ਵਿੱਚ ਦੇਖਿਆ ਸੀਗਾ ਕਿ ਭਾਰੀ ਗਿਣਤੀ ਦੇ ਵਿੱਚ ਜਿਹੜਾ ਇਕੱਠ ਹੋਇਆ ਸੀ, ਜਿਸ ਦੇ ਵਿੱਚ ਬਹੁਤ ਸਾਰੇ ਗਾਇਕ ਜਿਹੜੇ ਆ ਉਹ ਸ਼ੁਭਦੀਪ ਦੀ ਪਹਿਲੀ ਬਰਸੀ ਦੇ ਉੱਤੇ ਪਹੁੰਚੇ ਸਨ ਤੇ ਇਸ ਦੇ ਨਾਲ ਨਾਲ ਬਹੁਤ ਸਾਰੇ ਪੋਲੀਟੀਸ਼ੀਅਨਸ ਜਿਹੜੇ ਉਹਨਾਂ ਨੇ ਵੀ ਇਸ ਪਹਿਲੀ ਬਰਸੀ ਦੇ ਵਿੱਚ ਸ਼ਿਰਕਤ ਕੀਤੀ ਸੀ। ਤਾਂ ਇਸ ਵਕਤ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਪਰਿਵਾਰ ਵੱਲੋਂ ਅਪੀਲ ਕੀਤੀ ਗਈ ਕਿ ਜਿੱਥੇ-ਜਿੱਥੇ ਪਿੰਡ ਨੇ ਉੱਥੇ-ਉੱਥੇ ਸਿੱਧੂ ਦੀ ਯਾਦ ਦੇ ਵਿੱਚ ਜਿਹੜੀ ਅਰਦਾਸ ਆ ਜਿਹੜੀ ਉਹ ਕਰਵਾਈ ਜਾਵੇ ਅਤੇ ਪਿੰਡ ਪੱਧਰ ਦੇ ਉੱਤੇ ਸਮਾਗਮ ਹੈ ਜਿਹੜਾ ਹਾਲਾਂਕਿ ਉਹ ਰੱਖਿਆ ਗਿਆ ਹੈ। ਤੇ ਹਲੇ ਵੀ 2 ਸਾਲ ਬੀਤ ਜਾਣ ਦੇ ਬਾਵਜੂਦ ਵੀ ਪਰਿਵਾਰ ਹੈ ਜਿਹੜਾ ਉਹ ਸਿੱਧੂ ਮੂਸੇਵਾਲਾ ਦੇ ਕਤਲ ਨੂੰ ਲੈ ਕੇ ਜਿਹੜਾ ਜਸਟਿਸ ਮੰਗਦਾ ਹੋਇਆ ਜਿਹੜਾ ਉਹ ਨਜ਼ਰ ਆ ਰਿਹਾ। ਹਾਲਾਂਕਿ ਸ਼ੁਭਦੀਪ ਦਾ ਛੋਟਾ ਭਰਾ ਜਦੋਂ ਆਇਆ ਸੀ ਇਸ ਘਰ ਦੇ ਵਿੱਚ ਤਾਂ ਥੋੜਾ ਜਿਹਾ ਖੁਸ਼ੀਆਂ ਵਾਪਸ ਪਰਤੀਆਂ ਸਨ, ਲੇਕਿਨ ਅੱਜ ਫੇਰ ਉਹ ਦਿਨ ਆਇਆ ਜਿਸ ਦਿਨ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਨੂੰ ਜਵਾਹਰਕੇ ਦੇ ਵਿੱਚ ਤਕਰੀਬਨ ਸ਼ਾਮ ਦੇ 5:30 ਵਜੇ 2 ਸਾਲ ਪਹਿਲਾਂ ਜਿਹੜੀਆਂ ਗੋਲੀਆਂ ਮਾਰ ਕੇ ਜਿਹੜਾ ਉਸ ਦਾ ਕਤਲ ਕਰ ਦਿੱਤਾ ਗਿਆ ਸੀਗਾ, ਜਿਸ ਤੋਂ ਬਾਅਦ ਦੇ ਵਿੱਚ ਪਰਿਵਾਰ ਲਗਾਤਾਰ 2 ਸਾਲਾਂ ਤੋਂ ਇਹੀ ਮੰਗ ਕਰ ਰਿਹਾ ਕਿ ਜਲਦ ਤੋਂ ਜਲਦ ਜਿਹੜਾ ਸਿੱਧੂ ਮੂਸੇਵਾਲਾ ਨੂੰ ਜਿਹੜਾ ਉਹ ਇਨਸਾਫ ਹੈ ਜਿਹੜਾ ਉਹ ਦਿੱਤਾ ਜਾਵੇ, ਸ਼ੁਭਦੀਪ ਨੂੰ ਇਨਸਾਫ ਦਿੱਤਾ ਜਾਵੇ। ਅਤੇ ਇਸ ਨੂੰ ਲੈ ਕੇ ਪਰਿਵਾਰ ਦੀ ਇਹ ਵੀ ਮੰਗ ਰਹੀ ਹੈ ਹਮੇਸ਼ਾ ਹੀ, ਜਿਸ ਦੇ ਕਾਰਨਾਂ ਕਾਰਨ ਹਰ ਐਤਵਾਰ ਨੂੰ ਪਰਿਵਾਰ ਹੈ ਜਿਹੜਾ ਉਹ ਲੋਕਾਂ ਨੂੰ ਮਿਲਦਾ ਹੈ ਤੇ ਸਪੀਚ ਦਿੰਦਾ ਹੈ, ਜਿਸ ਦੇ ਵਿੱਚ ਹਰ ਵਾਰ ਉਹਨਾਂ ਦਾ ਇਹੀ ਕਹਿਣਾ ਹੁੰਦਾ ਹੈ ਕਿ ਜਲਦ ਤੋਂ ਜਲਦ ਇਨਸਾਫ ਹੈ ਜਿਹੜਾ ਉਹ ਸ਼ੁਭਦੀਪ ਨੂੰ ਜਿਹੜਾ ਉਹ ਮਿਲਣਾ ਚਾਹੀਦਾ ਹੈ।